Gidderbaha ਜੋ ਸਭ ਤੋਂ ਹੌਟ ਸੀਟ ਬਣੀ ਹੋਈ ਹੈ ਤੇ ਲੋਕਾਂ ਦਾ ਬਹੁਤ ਜ਼ਿਆਦਾ ਉਤਸ਼ਾਹ ਅੱਜ ਦੇਖਣ ਨੂੰ ਮਿਲ ਰਿਹਾ ਹੈ ਕਿ ਨੌ ਵਜੇ ਦਾ ਸਮਾਂ ਹੋ ਚੁੱਕਿਆ ਹੈ। ਲੋਕ ਸਵੇਰ ਤੋਂ ਹੀ ਆਪਣੀਆਂ ਵੋਟ ਹੱਕ ਦਾ ਇਸਤੇਮਾਲ ਕਰਨ ਦੇ ਲਈ ਪੋਲਿੰਗ ਬੂਥ ਦੇ ਉੱਪਰ ਪਹੁੰਚ ਰਹੇ। ਤਸਵੀਰਾਂ ਮੇਰੇ ਪਿੱਛੇ ਇੱਕ ਸੌ ਇਕਵੰਜਾ ਨੰਬਰ ਪੋਲਿੰਗ ਬੂਥ ਹੈ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਵੱਲੋਂ ਆਪਣੀ ਵੋਟ ਹੱਕ ਦਾ ਇਸਤੇਮਾਲ ਕੀਤਾ ਜਾਵੇਗਾ ਤੇ ਨਾਲ ਹੀ ਉਹਨਾਂ ਦਾ ਪਰਿਵਾਰ ਵੀ ਇਸ ਜਗ੍ਹਾ ਦੇ ਉੱਪਰ ਵੋਟ ਪੋਲ ਕਰਨ ਪਹੁੰਚੇਗਾ। ਤੇ ਅ, ਤਸਵੀਰਾਂ ਪੋਲਿੰਗ ਬੂਥ ਦੀਆਂ ਨੇ, ਤਸ- ਬਾਖੂਬੀ ਤੁਸੀਂ ਦੇਖ ਸਕਦੇ ਹੋ, ਮਹਿਲਾਵਾਂ ਦੀ ਹੋਵੇ, ਪੁਰਸ਼ਾਂ ਦੀ ਹੋਵੇ, ਆਦਮੀ ਹੋਣ, ਲਾਈਨ ਦੇ ਵਿੱਚ ਲੱਗੇ ਹੋਏ ਨੇ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨ ਦੇ ਲਈ। ਔਰ ਸਵੇਰ ਤੋਂ ਹੀ ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਕਿ ਲੋਕ ਵੱਡੀ ਗਿਣਤੀ ਦੇ ਵਿੱਚ ਪੋਲਿੰਗ ਬੂਥਾਂ ਦੇ ਉੱਪਰ ਪਹੁੰਚ ਰਹੇ ਨੇ। ਲੋਕਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅ, ਭਾਈ ਜੀ, ਅੰਕਲ, ਕੀ ਹਾਲ ਚਾਲ?
ਮੈਂ ਪੁੱਛ ਦੱਸਤਾ ਜੀ ਉਹਨਾਂ ਨੂੰ ਪਹਿਲਾਂ। ਹਾਂਜੀ।
ਅ, ਦੱਸ ਤਾਂ ਦਿੱਤਾ, ਸਾਡੇ ਨਾਲ ਵੀ ਕਰ ਲਓ ਗੱਲਬਾਤ।
ਹਾਂਜੀ।
ਕਿੰਨਾ ਸਮਾਂ ਹੋ ਗਿਆ VOTING ਨੂੰ?
ਮੈਂ ਤਾਂ ਸਾਰੀ ਉਮਰ ਇੱਥੇ ਹੋ ਗਈ ਜੀ।
ਸਾਰੀ ਉਮਰ ਹੋ ਗਈ ਹੈ ਤੇ ਇਲੈਕਸ਼ਨ ਦੇਖੇ ਹੋਣੇ ਬਹੁਤ ਵੱਡੇ, ਇਸ ਵਾਰ ਬਹੁਤ ਜ਼ਿਆਦਾ।
ਇਲੈਕਸ਼ਨ ਤਾਂ ਬਈ ਬਹੁਤ ਵੱਡੇ ਵੱਡੇ ਵੇਖੇ ਆ, ਇਹਦੇ ਅੱਜ ਕੁਛ ਵੀ ਨਹੀਂ ਹੈ। ਇਹ ਤੋਂ ਪਹਿਲਾਂ ਪਚਾਨਵੇਂ 'ਚ ਵੇਖਿਆ, ਉਹ ਵੀ ਸਾਰੇ ਅਸੀਂ ਆਪਾਂ ਹੀ ਵੇਖੇ ਆ ਉਹ।
ਹੂੰ।
ਹਾਂ।
ਅ, ਕੀ ਲੱਗਦਾ ਇਸ ਵਾਰ ਲੋਕਾਂ ਮਾਹੌਲ ਬਦਲੇਗਾ?
ਲੋਕਾਂ ਦਾ ਕੋਈ ਪਤਾ ਨਹੀਂ ਕਿੱਥੇ ਜਾਂਦਾ, ਕੋਈ ਕਿੱਥੇ ਜਾਂਦਾ, ਕਿ ਇਹ ਕਹਿ ਨਹੀਂ ਸਕਦਾ ਬੰਦਾ ਕਿੱਥੇ ਹੈ। ਮੈਂ ਚੰਦ ਮੇਰੇ ਕੋਲ, ਮੈਂ ਫਲਾਣੇ ਪਾਉਣ ਵਾਲਾ, ਦੂਜੇ ਨੂੰ ਪਾ ਦੂਗਾ। ਇੱਥੇ ਕੋਈ ਉਹ ਜ਼ਮਾਨਾ ਗਿਆ ਪਹਿਲਾਂ, ਹੁਣ ਤਾਂ ਗੁਫ਼ਤਗੂ ਹੁੰਦਾ ਰਹੇਗਾ ਕੰਮ।
ਹੂੰ।
ਠੀਕ ਹੈ, ਹਾਂ।
ਬਿਲਕੁਲ। ਅ, ਭਾਈ ਸਾਹਿਬ, ਤੁਸੀਂ
ਮੈਂ ਸਰਕਾਰੀ ਮੁਲਾਜ਼ਮ, ਆਪਣੀ ਬੋਲਣਾ।
ਵੋਟ ਹੱਕ ਦਾ ਇਸਤੇਮਾਲ ਤਾਂ ਕਰਨ ਪਹੁੰਚੇ ਹੋਏ ਆ, ਕੀ ਹਾਲ ਹੈ ਜੀ?
ਬਹੁਤ ਵਧੀਆ ਜੀ।
ਕੀ ਨਾਂ ਹੈ ਜੀ?
ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ ਜੀ, ਲੰਮਾ ਸਮਾਂ ਹੋ ਗਿਆ, ਉਮਰ ਹੀ ਹੰਢਾ ਲਈ ਆ ਇਲੈਕਸ਼ਨ ਵੇਖਦਿਆਂ ਨੂੰ।
ਹਾਂਜੀ।
ਕਿਵੇਂ ਲੱਗਦਾ ਇਸ ਵਾਰ ਕੀ ਮਾਹੌਲ ਕਿਸ ਤਰ੍ਹਾਂ ਦਾ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਮੁਕਾਬਲਾ ਕਿਸ ਤਰ੍ਹਾਂ ਦੇਖਦੇ ਹੋ?
ਮੁਕਾਬਲਾ ਪੂਰਾ ਜੀ, ਡਟਵਾਂ।
ਗੜਵਾ?
ਹਾਂਜੀ।
ਤਿੱਖੀ ਟੱਕਰ ਲੱਗਦੀ ਵੀ ਕੌਣ?
ਜਮਾਂ ਜਮਾਂ ਪੂਰੀ ਜੀ, ਸਿਰੇ ਦੀ।
ਕੀ ਲੱਗਦਾ ਕੌਣ ਲੈ ਕੇ ਜਾਊਗਾ?
ਇਹ ਤਾਂ ਹੁਣ ਰੱਬ ਹੀ ਦੱਸੂਗਾ ਕਿਹਨੂੰ ਜਿਤਾਉਂਦਾ ਰੱਬ, ਸਮਝ ਗਿਆ ਨਾ? ਲੋਕਾਂ ਦਾ ਹੁਣ ਵਿਸ਼ਵਾਸ ਜਿਹੋ ਜਿਹਾ ਹੈ, ਉਹ ਕਰੀ ਜਾਂਦੇ ਆਪਦਾ।
ਬਿਲਕੁਲ।
ਹਾਂਜੀ, ਇਹ ਤਾਂ ਪਰਮਾਤਮਾ ਦੱਸੂਗਾ।
ਬਿਲਕੁਲ, ਪ੍ਰਮਾਤਮਾ ਦੱਸੇਗਾ। ਮਹਿਲਾਵਾਂ ਹੀ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਆਂਟੀ, ਕੀ ਨਾਂ ਜੀ?
ਕ੍ਰਿਸ਼ਨਾ।
ਹਾਂਜੀ?
ਕ੍ਰਿਸ਼ਨਾ।
ਅਹ ਕਿੰਨਾ ਸਮਾਂ ਹੋ ਗਿਆ ਆਂਟੀ, ਹੁਣ ਉਮਰ ਕਹਿ ਦਈਏ ਹੰਢਾ ਲਈ ਤੁਸੀਂ ਇਲੈਕਸ਼ਨ ਵੇਖਦੇ ਵੇਖਦੇ?
ਹਾਂ।
ਆਹ ਮੁੱਦੇ ਕਿਹੜੇ ਰਹਿਣਗੇ ਆਂਟੀ ਜੀ ਨੂੰ ਲੈ ਕੇ ਵੋਟ ਹੱਕ ਇਸਤੇਮਾਲ ਕਰਨਾ?
ਪਤਾ ਨਹੀਂ ਸਾਰੇ।
ਵੋਟ ਪਾਉਣ ਦਾ ਪਤਾ ਜੀ, ਮੁੱਦਿਆਂ ਦਾ ਨਹੀਂ ਪਤਾ?
ਹਾਂ, ਨਹੀਂ, ਇੰਨਾ ਨਹੀਂ ਪਤਾ, ਇੰਨਾ ਨਹੀਂ ਪਤਾ।
ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼। ਕੀ ਨਾਂ ਆਂਟੀ?
ਕੁਲਵਿੰਦਰ ਕੌਰ ਜੀ।
ਵੋਟ ਪਾਉਣ ਪਹੁੰਚੇ ਹੋ, ਕਿਵੇਂ ਲੱਗ ਰਿਹਾ, ਕਿਹੋ ਜਿਹਾ ਮਾਹੌਲ ਆ?
ਬਹੁਤ ਅੱਛਾ ਲੱਗ ਰਿਹਾ ਹੈ, ਬਹੁਤ ਅੱਛਾ ਮਾਹੌਲ ਹੈ ਵੀਰੇ।
ਅਹ ਲੱਗਦਾ ਵੀ ਇਸ ਵਾਰ ਕਿਹੜਾ ਉਮੀਦਵਾਰ ਤੁਹਾਨੂੰ ਲੱਗਦਾ ਵੀ ਉਹ ਆਏਗਾ ਸਾਹਮਣੇ?
ਇਹ ਤਾਂ ਮੌਕਾ ਹੀ ਦੱਸੇਗਾ ਵੀਰੇ ਵੀ ਕਿਹੜਾ ਉਮੀਦ।
ਯਾਨੀ ਕਿ ਤਸਵੀਰ ਅਜੇ ਦਿਲ 'ਚ ਰੱਖੀ ਹੈ।
ਹਾਂ, ਤਾਂ ਇੱਕ ਮੌਕਾ ਹੀ ਦੱਸੇਗਾ ਵੀਰੇ।
ਬਿਲਕੁਲ, ਲੋਕ ਆਪਣੀਆਂ ਜੋ ਕਹਿ ਦਈਏ ਕਿ ਇਸ ਅੱਜ ਦਾ ਜੋ ਸੈਮੀਫਾਈਨਲ ਕਹਿ ਸਕਦੇ ਹਾਂ ਕਿ ਵੋਟ ਪੋਲਿੰਗ ਹੋ ਰਹੀ ਹੈ ਤੇ ਨਤੀਜੇ ਜਿਹੜੇ ਤੇਈ ਤਰੀਕ ਨੂੰ ਸਾਹਮਣੇ ਆਉਣਗੇ, ਉਸ ਦੇ ਵਿੱਚ ਹੀ ਸਾਰਾ ਕੁਝ ਕਲੀਅਰ ਹੋਏਗਾ ਕਿ ਅ, ਇਸ ਗਿੱਦੜਬਾਹੇ ਦਾ ਤਾਜ ਕਿਸ ਪਾਰਟੀ ਦੇ ਉਮੀਦਵਾਰ ਦੇ ਸਿਰ ਤੇ ਸਜਦਾ ਹੈ। ਗਿੱਦੜਬਾਹਾ ਤੋਂ ਅਸ਼ਫਾਕ ਟੁੱਡੀ, Punjab Tak.